ਅੱਜ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਤੇ ਸਾਰੇ ਲੀਡਰਾਂ ਦੀ ਪਰਖ ਦੀ ਘੜੀ ਹੈ। ਅੱਜ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਪਾਣੀਆਂ ਦੇ ਮੁੱਦੇ ਤੇ। ਪਾਣੀਆਂ ਦੇ ਮੁੱਦੇ ਤੇ ਬੁਲਾਏ ਸੈਸ਼ਨ ਦੇ ਵਿੱਚ ਅੱਜ ਇੱਕ ਇੱਕ ਲੀਡਰ ਦੀ ਪਰਖ ਹੋਣੀ ਹੈ ਕਿ ਉਹ ਪੰਜਾਬ ਨਾਲ ਖੜਦੇ ਆ ਜਾਂ ਕੇਂਦਰ ਨਾਲ ਜਾਂ ਦਿੱਲੀ ਨਾਲ ਖੜਦੇ ਆ। ਮਤਲਬ ਖੜਨ ਦਾ ਕੀ ਮਤਲਬ ਹੈ? ਜੇ ਤਾਂ ਅੱਜ ਪੰਜਾਬ ਦੀ Aam Aadmi Party, Congress party, BJP, Akali Dal, ਜਿਹੜੀਆਂ ਸਾਰੀਆਂ ਪਾਰਟੀਆਂ ਵਿਧਾਨ ਸਭਾ ਦੇ ਵਿੱਚ ਨੇ, ਜੇਕਰ ਉਹ ਡੈਮ ਸੇਫਟੀ ਐਕਟ 2021, ਜਿਹੜਾ ਕੇਂਦਰ ਸਰਕਾਰ ਸਿੱਧਾ ਸਾਰੇ ਦੇਸ਼ ਦੇ ਡੈਮਾਂ ਦੇ ਉੱਪਰ ਆਪਣਾ ਅਧਿਕਾਰ ਜਮਾਉਣ ਲਈ ਲੈ ਕੇ ਆਇਆ, ਉਹਦੇ ਖਿਲਾਫ ਮਤਾ ਲੈ ਕੇ ਆਉਂਦੇ ਆ ਤੇ ਨਾਲ ਹੀ ਪੰਜਾਬ ਪੁਨਰਗਠਨ ਐਕਟ ਦੀ ਧਾਰਾ 78, 79, 80 ਦੇ ਖਿਲਾਫ ਮਤਾ ਲੈ ਕੇ ਆਉਂਦੇ ਆ, ਤਾਂ ਅੱਜ ਪੰਜਾਬ ਦੇ ਸਾਰੇ ਲੀਡਰ ਵਧਾਈ ਦੇ ਪਾਤਰ ਹੋਣਗੇ ਤੇ ਅੱਜ ਦਾ ਸੈਸ਼ਨ ਇਤਿਹਾਸਕ ਹੋਵੇਗਾ। ਐਦੋਂ ਪਹਿਲਾਂ ਜਿਹੜੀਆਂ ਜਿਹੜੀਆਂ ਪਾਰਟੀਆਂ ਨੇ ਪੰਜਾਬ ਨਾਲ ਧੋਖਾ ਕੀਤਾ, ਆਮ ਆਦਮੀ ਪਾਰਟੀ ਉਹਨਾਂ ਪਾਰਟੀਆਂ ਤੋਂ ਪਾਸੇ ਦੀ ਹੋਵੇਗੀ। ਇਤਿਹਾਸ ਦੇ ਵਿੱਚ ਪਾਣੀਆਂ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਤੇ ਜੇਕਰ ਇਹਦੀ ਸਪੋਰਟ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਕਰਦੀ ਹੈ, ਤਾਂ ਉਹ ਪਾਰਟੀਆਂ ਵੀ ਅੱਜ ਦੇ ਸੈਸ਼ਨ ਦੇ ਵਿੱਚ ਇਹ ਮੰਨੀਆਂ ਜਾਣਗੀਆਂ ਕਿ ਵਾਕਈ ਪੰਜਾਬ ਦੇ ਨਾਲ ਖੜੀਆਂ। ਪਰ ਜੇ ਇਹ ਮਾਮਲਾ ਸਿਰਫ 21 ਮਈ, ਕਿਉਂਕਿ ਰੌਲਾ 21 ਮਈ ਤੱਕ ਦਾ ਹੈ, 21 ਮਈ ਤੋਂ ਬਾਅਦ ਤਾਂ ਹਰਿਆਣੇ ਨੂੰ ਉਹਦੇ ਮਨ ਦਾ ਪਾਣੀ ਜਾਣਾ ਸ਼ੁਰੂ ਹੋ ਜਾਣਾ ਹੈ। ਪਰ ਜੇ ਮਾਮਲਾ 21 ਮਈ ਤੱਕ ਕੋਈ ਇੱਧਰ ਉੱਧਰ ਦਾ ਹੀ ਬਿੱਲ ਲਿਆ ਕੇ, ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਹੀ ਸਾਰਿਆ ਜਾਵੇਗਾ, ਤਾਂ ਪੰਜਾਬ ਕਦੇ ਵੀ ਮਾਫ ਨਹੀਂ ਕਰੇਗਾ। ਮਾਮਲਾ 4500 ਕਿਊਸਕ ਵੱਧ ਦੇਣ ਦਾ ਜਾਂ 4000 ਕਿਊਸਕ ਵੱਧ ਦੇਣ ਦਾ ਨਹੀਂ, ਮਾਮਲਾ ਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤ ਹੀ ਨਹੀਂ ਰਿਹਾ। ਪੰਜਾਬ ਆਪਣੇ ਦਰਿਆਵਾਂ ਦਾ 75% ਪਾਣੀ ਦੂਜੇ ਸੂਬਿਆਂ ਨੂੰ ਵੰਡ ਰਿਹਾ ਹੈ, 25% ਪਾਣੀ ਆਪਣੇ ਕੋਲ ਰੱਖ ਰਿਹਾ ਹੈ ਤੇ 25% ਪਾਣੀ ਦੇ ਉੱਤੇ ਵੀ ਡਾਕਾ ਮਾਰਿਆ ਜਾ ਰਿਹਾ। ਮੰਨ ਲਓ ਤੁਹਾਡਾ ਇੱਕ ਘਰ ਹੈ, ਉਹਦੇ ਵਿੱਚੋਂ ਸਾਰਾ ਘਰ ਖੋਹ ਕੇ ਤੁਹਾਨੂੰ ਇੱਕ ਕਮਰਾ ਦੇ ਦਿੱਤਾ ਹੈ, ਘਰ ਤੁਹਾਡਾ, ਤੁਹਾਨੂੰ ਇੱਕ ਕਮਰਾ ਦੇ ਦਿੱਤਾ, ਤੇ ਹੁਣ ਕੋਈ ਵਿਅਕਤੀ ਇਹ ਵੀ ਆਏ ਕਹੇ ਕਿ ਕਮਰੇ ਦੇ ਵਿੱਚ ਵੀ ਸਾਡੀ ਕੰਧ ਕਢਵਾ, ਅਸੀਂ ਕਮਰੇ ਦੇ ਵਿੱਚ ਵੀ ਅੱਧਾ ਹਿੱਸਾ ਲੈਣਾ, ਤਾਂ ਤੁਸੀਂ ਕਿੰਨਾ ਚਿਰ ਬਰਦਾਸ਼ਤ ਕਰੋਗੇ? ਤਾਂ ਅੱਜ ਜੇਕਰ ਆਮ ਆਦਮੀ ਪਾਰਟੀ ਸੰਵਿਧਾਨ ਦੀ ਜਿਹੜੀ ਹੈ ਪੰਜਾਬ ਪੁਨਰਗਠਨ ਐਕਟ ਦੀਆਂ ਗੈਰ ਸੰਵਿਧਾਨਿਕ ਧਾਰਾਵਾਂ 78, 79, 80, ਜਿਨ੍ਹਾਂ ਦੇ ਤਹਿਤ ਡੈਮਾਂ ਦੇ ਉੱਤੇ ਅਧਿਕਾਰ ਕੇਂਦਰ ਦਾ ਹੈ, ਪੰਜਾਬ ਦੇ ਡੈਮ ਦੇ ਉੱਤੇ ਅਧਿਕਾਰ ਕੇਂਦਰ ਦਾ ਹੈ, ਉਹਨੂੰ ਰੱਦ ਕਰਦੀ ਹੈ ਤੇ ਨਾਲ ਹੀ ਜਿਹੜਾ ਡੈਮ ਸੇਫਟੀ ਐਕਟ 2021 ਨੂੰ ਰੱਦ ਕਰਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਨਾਮ ਪੰਜਾਬ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇਗਾ, ਭਗਵੰਤ ਸਿੰਘ ਮਾਨ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਤੇ ਉਸ ਤੋਂ ਬਾਅਦ ਭਾਵੇਂ ਸੁਪਰੀਮ ਕੋਰਟ ਤੱਕ ਜਾਣਾ ਪਵੇ, ਇਸ ਮਾਮਲੇ ਦੇ ਉੱਤੇ ਧਾਰਾ 78, 79, 80 ਨੂੰ ਰੱਦ ਕਰਵਾਉਣ ਲਈ ਜਾਣਾ ਜਾਵੇ, ਤਾਂ ਫਿਰ ਇਹ ਮੰਨਿਆ ਜਾਵੇਗਾ ਕਿ ਪੰਜਾਬ ਦੇ ਪਾਣੀਆਂ ਦਾ ਰਾਖਾ ਵਾਕਈ ਭਗਵੰਤ ਮਾਨ ਹੈ। ਨਹੀਂ ਤਾਂ ਭਾਵੇਂ AI ਨਾਲ ਜਿੰਨੀਆਂ ਮਰਜ਼ੀ ਵੀਡੀਓ ਬਣਾ ਲਓ, ਜਿੰਨੀਆਂ ਮਰਜ਼ੀ ਭਗਵੰਤ ਸਿੰਘ ਮਾਨ ਤੋਂ ਗੇਟ ਵਾਲ ਬੰਦ ਕਰਵਾ ਲਓ, ਉਹਦੇ ਨਾਲ ਕੋਈ ਹੱਲ ਨਹੀਂ ਹੋਣਾ। ਹੱਲ ਹੈ ਧਾਰਾ 78, 79, 80 ਦੇ ਖਿਲਾਫ ਮਤਾ ਤੇ ਨਾਲ ਹੀ ਪੰਜਾਬ ਜਿਹੜੀ ਹੈ ਡੈਮ ਸੇਫਟੀ ਐਕਟ 2021 ਦੇ ਖਿਲਾਫ ਮਤਾ। ਡੈਮ ਸੇਫਟੀ ਐਕਟ 2021 ਉਹ ਐਕਟ ਹੈ ਜਿਹਦੇ ਤਹਿਤ ਦੇਸ਼ ਭਰ ਦੇ ਡੈਮਾਂ ਤੇ ਸਾਰਾ ਕੰਟਰੋਲ ਕੇਂਦਰ ਦਾ ਹੋਊਗਾ, ਜਿਹੜਾ ਪਹਿਲਾਂ ਸੂਬਿਆਂ ਦਾ ਹੁੰਦਾ ਸੀ, ਕਿਉਂਕਿ ਪਾਣੀ ਸੂਬਿਆਂ ਦਾ ਵਿਸ਼ਾ ਹੈ, ਰਾਜਾਂ ਦਾ ਵਿਸ਼ਾ ਸੀ। ਪਰ ਕੇਂਦਰ ਨੇ ਜਿਵੇਂ ਉਹ ਹਰ ਇੱਕ ਚੀਜ਼ ਦੇ ਉੱਤੇ ਆਪਣਾ ਅਧਿਕਾਰ ਲੈ ਕੇ ਆਉਂਦੇ ਆ, ਸਿੱਖਿਆ ਨੀਤੀ, ਬਿਜਲੀ ਬਿੱਲ, ਹਰ ਇੱਕ ਚੀਜ਼ ਜਿਹੜਾ ਸੂਬਿਆਂ ਦਾ ਮਸਲਾ ਸੀ ਉਹਨੂੰ ਕੇਂਦਰ ਆਪਣੇ ਕੋਲ ਲਿਜਾਣਾ ਚਾਹੁੰਦਾ ਤੇ ਆਪਣੇ ਕੋਲ ਲਿਜਾ ਕੇ ਇਹਨਾਂ ਡੈਮਾਂ ਨੂੰ ਕਾਰਪੋਰੇਟਾਂ ਨੂੰ ਦੇਣਾ ਚਾਹੁੰਦਾ ਹੈ। ਜੇਕਰ 2021 ਦੇ ਖਿਲਾਫ ਮਤਾ ਨਾ ਲਿਆਂਦਾ ਤਾਂ ਇੱਕ ਗੱਲ ਯਾਦ ਰੱਖਣੀ ਪਊਗੀ ਕਿ ਇਹ ਡੈਮ ਕਿਸੇ ਅੰਬਾਨੀ, ਅਡਾਨੀ, ਬਿਲ ਗੇਟਸ ਜਾਂ ਐਲਨ ਮਸਕ ਦੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਫਿਰ ਨਾ ਤਾਂ ਪੰਜਾਬ ਨੂੰ ਮੁੱਲ ਤੋਂ ਬਿਨਾਂ ਪਾਣੀ ਮਿਲੇ, ਨਾ ਹਰਿਆਣੇ ਨੂੰ ਮੁੱਲ ਤੋਂ ਬਿਨਾਂ ਪਾਣੀ ਮਿਲੇ ਤੇ ਨਾ ਹੀ ਮਿਲੇ ਕਿਸੇ ਹੋਰ ਸੂਬੇ ਨੂੰ ਮੁੱਲ ਦਿੱਤੇ ਬਿਨਾਂ ਪਾਣੀ। ਪਰ ਜੇਕਰ ਇਹ ਐਕਟ ਦੇ ਖਿਲਾਫ ਮਤਾ ਲੈ ਕੇ ਆਉਂਦੇ ਆ ਤਾਂ ਇਹ ਬਹੁਤ ਵੱਡੀ ਪ੍ਰਾਪਤੀ ਹੋਵੇਗੀ। ਅੱਜ ਸਾਰਿਆਂ ਦੀ ਪਰਖ ਦੀ ਘੜੀ ਹੈ ਸਾਰੀਆਂ ਪਾਰਟੀਆਂ ਲਈ, ਪਰ ਹਾਲੇ ਤੱਕ ਕਿਸੇ ਪਾਰਟੀ ਨੇ ਖੁੱਲ੍ਹ ਕੇ ਇੱਕ ਦੋ ਲੀਡਰਾਂ ਨੂੰ ਛੱਡ ਕੇ ਡੈਮ ਸੇਫਟੀ ਐਕਟ ਦੇ ਖਿਲਾਫ ਨਹੀਂ ਬੋਲੀਆਂ। ਭਗਵੰਤ ਸਿੰਘ ਮਾਨ ਦੇ ਮੂੰਹੋਂ ਵੀ ਡੈਮ ਸੇਫਟੀ ਐਕਟ ਦੇ ਖਿਲਾਫ ਹਾਲੇ ਤੱਕ ਸ਼ਬਦ ਨਹੀਂ ਨਿਕਲਿਆ। ਪਰ ਮੈਨੂੰ ਇਹ ਉਮੀਦ ਹੈ, ਅਸੀਂ ਕਿਉਂਕਿ ਅੱਜ ਹੀ ਗੱਲ ਕਹਿ ਦਈਏ ਕਿ ਭਗਵੰਤ ਸਿੰਘ ਮਾਨ ਨਹੀਂ ਕਰਨਗੇ, ਮਾੜੀ ਗੱਲ ਹੈ। 11 ਵਜੇ ਸੈਸ਼ਨ ਸ਼ੁਰੂ ਹੋਣਾ ਹੈ। ਅਸੀਂ ਉਮੀਦ ਕਰਦੇ ਹਾਂ ਕਿ Bhagwant Singh Mann dam safety act ਦੇ ਖਿਲਾਫ, ਧਾਰਾ 78, 79, 80 ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਣਗੇ ਤੇ ਪੂਰਨ ਤੌਰ ਤੇ ਡੈਮਾਂ ਤੇ ਪੰਜਾਬ ਦਾ ਕੰਟਰੋਲ ਹੋਵੇਗਾ। ਪੰਜਾਬ ਫਿਰ ਆਪਦੀ ਮਰਜ਼ੀ ਕਰੇਗਾ ਇਹਨਾਂ ਪਾਣੀਆਂ ਤੇ ਜਿਹਦਾ ਉਹ ਹੱਕਦਾਰ ਹੈ। ਤੇ ਜੇਕਰ ਭਗਵੰਤ ਸਿੰਘ ਮਾਨ ਨੇ ਮਰਜ਼ੀ ਚੱਲਣ ਲਾ ਦਿੱਤੀ ਤਾਂ ਭਗਵੰਤ ਸਿੰਘ ਮਾਨ ਰਹਿੰਦੀ ਦੁਨੀਆ ਤੱਕ ਪਾਣੀਆਂ ਦੇ ਰਾਖੇ ਦੇ ਨਾਂ ਨਾਲ ਜਾਣੇ ਜਾਣਗੇ। ਉਹ ਰਾਖੇ ਨਹੀਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ, ਉਹ ਨਕਲੀ ਰਾਖੇ ਸੀ, ਉਹਨਾਂ ਨੇ ਪੰਜਾਬ ਦੇ ਨਾਲ ਲੰਮੇ ਲੰਮੇ ਸਮੇਂ ਤੇ ਧੋਖਾ ਕੀਤਾ। ਪਰ ਅੱਜ ਇਸ ਪਰਖ ਦਾ ਸਮਾਂ ਭਗਵੰਤ ਸਿੰਘ ਮਾਨ ਲਈ ਵੀ ਹੈ। ਤੇ ਜੇਕਰ ਇਹ ਦੋ ਧਾਰਾਵਾਂ ਰੱਦ ਨਹੀਂ ਹੁੰਦੀਆਂ, 78, 79, 80 ਤੇ ਡੈਮ ਸੇਫਟੀ ਐਕਟ, ਜੇਕਰ ਅੱਜ ਵਿਧਾਨ ਸਭਾ 'ਚ ਰੱਦ ਨਹੀਂ ਹੁੰਦੇ ਤਾਂ ਭਗਵੰਤ ਸਿੰਘ ਮਾਨ ਦਾ ਨਾਮ ਵੀ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਵਾਂਗ ਉਹਨਾਂ ਕਾਲੇ ਅੱਖਰਾਂ 'ਚ ਲਿਖਿਆ ਜਾਵੇਗਾ ਜਿਨ੍ਹਾਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ। ਤਾਂ ਪਰਖ ਦੀ ਘੜੀ ਹੈ ਸਾਰੀਆਂ ਪਾਰਟੀਆਂ ਦੇ ਲਈ ਕਿ ਉਹ ਡੈਮ ਸੇਫਟੀ ਐਕਟ ਤੇ 78, 79, 80 ਦੀ ਧਾਰਾ ਤੇ ਕੀ ਗੱਲ ਕਰਦੇ ਨੇ। ਇਹ ਹੁਣ ਅੱਜ ਦਾ ਸੈਸ਼ਨ ਦੱਸੇਗਾ। ਸੈਸ਼ਨ ਥੋੜੇ ਸਮੇਂ ਸ਼ੁਰੂ ਹੋਣ ਵਾਲਾ ਹੈ। ਅੱਜ ਸਾਰੇ ਜ਼ਰੂਰ ਸੁਣਿਓ ਤੇ ਦੇਖਿਓ ਕੀ ਤੁਹਾਡੇ ਲੀਡਰ ਤੁਹਾਡੇ ਪਾਣੀਆਂ ਨੂੰ ਬਚਾਉਣ ਲਈ ਉੱਥੇ ਗੱਲ ਕਰਦੇ ਆ, ਕੀ ਤੁਹਾਡੀਆਂ ਚੁਣੇ ਹੋਏ ਐਮਐਲਏ ਤੁਹਾਡੇ ਪਾਣੀਆਂ ਨੂੰ ਬਚਾਉਣ ਲਈ ਉੱਥੇ ਗੱਲ ਕਰਦੇ ਆ। ਇਹ ਆਪਦਾ ਅੱਜ ਦਾ ਵਿਧਾਨ ਸਭਾ ਦਾ ਸੈਸ਼ਨ ਪੰਜਾਬ ਲਈ ਬਹੁਤ ਮਹੱਤਵਪੂਰਨ ਹੈ। ਅੱਜ ਪੰਜਾਬ ਦਾ ਇੱਕ ਬਹੁਤ ਵੱਡਾ ਫੈਸਲਾ ਹੋ ਸਕਦਾ ਹੈ, ਪਰ ਇਹ ਨਾ ਹੋਵੇ ਜਿਵੇਂ ਡਰ ਹੈ ਕਿ 21 ਮਈ ਤੱਕ ਦਾ ਰੌਲਾ ਰਹਿ ਜਾਵੇ ਤੇ ਉਸ ਤੋਂ ਬਾਅਦ ਫਿਰ ਪਾਣੀ ਲਗਾਤਾਰ ਪੰਜਾਬ ਦਾ ਲੁੱਟਿਆ ਜਾਵੇ। ਅੱਜ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਤੇ ਸਾਰੇ ਲੀਡਰਾਂ ਦੀ ਪਰਖ ਦੀ ਘੜੀ ਹੈ। ਅੱਜ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਪਾਣੀਆਂ ਦੇ ਮੁੱਦੇ ਤੇ। ਪਾਣੀਆਂ ਦੇ ਮੁੱਦੇ ਤੇ ਬੁਲਾਏ ਸੈਸ਼ਨ ਦੇ ਵਿੱਚ ਅੱਜ ਇੱਕ ਇੱਕ ਲੀਡਰ ਦੀ ਪਰਖ ਹੋਣੀ ਹੈ ਕਿ ਉਹ ਪੰਜਾਬ ਨਾਲ ਖੜਦੇ ਆ ਜਾਂ ਕੇਂਦਰ ਨਾਲ ਜਾਂ ਦਿੱਲੀ ਨਾਲ ਖੜਦੇ ਆ। ਮਤਲਬ ਖੜਨ ਦਾ ਕੀ ਮਤਲਬ ਹੈ? ਜੇ ਤਾਂ ਅੱਜ ਪੰਜਾਬ ਦੀ Aam Aadmi Party, Congress party, BJP, Akali Dal, ਜਿਹੜੀਆਂ ਸਾਰੀਆਂ ਪਾਰਟੀਆਂ ਵਿਧਾਨ ਸਭਾ ਦੇ ਵਿੱਚ ਨੇ, ਜੇਕਰ ਉਹ ਡੈਮ ਸੇਫਟੀ ਐਕਟ 2021, ਜਿਹੜਾ ਕੇਂਦਰ ਸਰਕਾਰ ਸਿੱਧਾ ਸਾਰੇ ਦੇਸ਼ ਦੇ ਡੈਮਾਂ ਦੇ ਉੱਪਰ ਆਪਣਾ ਅਧਿਕਾਰ ਜਮਾਉਣ ਲਈ ਲੈ ਕੇ ਆਇਆ, ਉਹਦੇ ਖਿਲਾਫ ਮਤਾ ਲੈ ਕੇ ਆਉਂਦੇ ਆ ਤੇ ਨਾਲ ਹੀ ਪੰਜਾਬ ਪੁਨਰਗਠਨ ਐਕਟ ਦੀ ਧਾਰਾ 78, 79, 80 ਦੇ ਖਿਲਾਫ ਮਤਾ ਲੈ ਕੇ ਆਉਂਦੇ ਆ, ਤਾਂ ਅੱਜ ਪੰਜਾਬ ਦੇ ਸਾਰੇ ਲੀਡਰ ਵਧਾਈ ਦੇ ਪਾਤਰ ਹੋਣਗੇ ਤੇ ਅੱਜ ਦਾ ਸੈਸ਼ਨ ਇਤਿਹਾਸਕ ਹੋਵੇਗਾ। ਐਦੋਂ ਪਹਿਲਾਂ ਜਿਹੜੀਆਂ ਜਿਹੜੀਆਂ ਪਾਰਟੀਆਂ ਨੇ ਪੰਜਾਬ ਨਾਲ ਧੋਖਾ ਕੀਤਾ, ਆਮ ਆਦਮੀ ਪਾਰਟੀ ਉਹਨਾਂ ਪਾਰਟੀਆਂ ਤੋਂ ਪਾਸੇ ਦੀ ਹੋਵੇਗੀ। ਇਤਿਹਾਸ ਦੇ ਵਿੱਚ ਪਾਣੀਆਂ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਤੇ ਜੇਕਰ ਇਹਦੀ ਸਪੋਰਟ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਕਰਦੀ ਹੈ, ਤਾਂ ਉਹ ਪਾਰਟੀਆਂ ਵੀ ਅੱਜ ਦੇ ਸੈਸ਼ਨ ਦੇ ਵਿੱਚ ਇਹ ਮੰਨੀਆਂ ਜਾਣਗੀਆਂ ਕਿ ਵਾਕਈ ਪੰਜਾਬ ਦੇ ਨਾਲ ਖੜੀਆਂ। ਪਰ ਜੇ ਇਹ ਮਾਮਲਾ ਸਿਰਫ 21 ਮਈ, ਕਿਉਂਕਿ ਰੌਲਾ 21 ਮਈ ਤੱਕ ਦਾ ਹੈ, 21 ਮਈ ਤੋਂ ਬਾਅਦ ਤਾਂ ਹਰਿਆਣੇ ਨੂੰ ਉਹਦੇ ਮਨ ਦਾ ਪਾਣੀ ਜਾਣਾ ਸ਼ੁਰੂ ਹੋ ਜਾਣਾ ਹੈ। ਪਰ ਜੇ ਮਾਮਲਾ 21 ਮਈ ਤੱਕ ਕੋਈ ਇੱਧਰ ਉੱਧਰ ਦਾ ਹੀ ਬਿੱਲ ਲਿਆ ਕੇ, ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਹੀ ਸਾਰਿਆ ਜਾਵੇਗਾ, ਤਾਂ ਪੰਜਾਬ ਕਦੇ ਵੀ ਮਾਫ ਨਹੀਂ ਕਰੇਗਾ। ਮਾਮਲਾ 4500 ਕਿਊਸਕ ਵੱਧ ਦੇਣ ਦਾ ਜਾਂ 4000 ਕਿਊਸਕ ਵੱਧ ਦੇਣ ਦਾ ਨਹੀਂ, ਮਾਮਲਾ ਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤ ਹੀ ਨਹੀਂ ਰਿਹਾ। ਪੰਜਾਬ ਆਪਣੇ ਦਰਿਆਵਾਂ ਦਾ 75% ਪਾਣੀ ਦੂਜੇ ਸੂਬਿਆਂ ਨੂੰ ਵੰਡ ਰਿਹਾ ਹੈ, 25% ਪਾਣੀ ਆਪਣੇ ਕੋਲ ਰੱਖ ਰਿਹਾ ਹੈ ਤੇ 25% ਪਾਣੀ ਦੇ ਉੱਤੇ ਵੀ ਡਾਕਾ ਮਾਰਿਆ ਜਾ ਰਿਹਾ। ਮੰਨ ਲਓ ਤੁਹਾਡਾ ਇੱਕ ਘਰ ਹੈ, ਉਹਦੇ ਵਿੱਚੋਂ ਸਾਰਾ ਘਰ ਖੋਹ ਕੇ ਤੁਹਾਨੂੰ ਇੱਕ ਕਮਰਾ ਦੇ ਦਿੱਤਾ ਹੈ, ਘਰ ਤੁਹਾਡਾ, ਤੁਹਾਨੂੰ ਇੱਕ ਕਮਰਾ ਦੇ ਦਿੱਤਾ, ਤੇ ਹੁਣ ਕੋਈ ਵਿਅਕਤੀ ਇਹ ਵੀ ਆਏ ਕਹੇ ਕਿ ਕਮਰੇ ਦੇ ਵਿੱਚ ਵੀ ਸਾਡੀ ਕੰਧ ਕਢਵਾ, ਅਸੀਂ ਕਮਰੇ ਦੇ ਵਿੱਚ ਵੀ ਅੱਧਾ ਹਿੱਸਾ ਲੈਣਾ, ਤਾਂ ਤੁਸੀਂ ਕਿੰਨਾ ਚਿਰ ਬਰਦਾਸ਼ਤ ਕਰੋਗੇ? ਤਾਂ ਅੱਜ ਜੇਕਰ ਆਮ ਆਦਮੀ ਪਾਰਟੀ ਸੰਵਿਧਾਨ ਦੀ ਜਿਹੜੀ ਹੈ ਪੰਜਾਬ ਪੁਨਰਗਠਨ ਐਕਟ ਦੀਆਂ ਗੈਰ ਸੰਵਿਧਾਨਿਕ ਧਾਰਾਵਾਂ 78, 79, 80, ਜਿਨ੍ਹਾਂ ਦੇ ਤਹਿਤ ਡੈਮਾਂ ਦੇ ਉੱਤੇ ਅਧਿਕਾਰ ਕੇਂਦਰ ਦਾ ਹੈ, ਪੰਜਾਬ ਦੇ ਡੈਮ ਦੇ ਉੱਤੇ ਅਧਿਕਾਰ ਕੇਂਦਰ ਦਾ ਹੈ, ਉਹਨੂੰ ਰੱਦ ਕਰਦੀ ਹੈ ਤੇ ਨਾਲ ਹੀ ਜਿਹੜਾ ਡੈਮ ਸੇਫਟੀ ਐਕਟ 2021 ਨੂੰ ਰੱਦ ਕਰਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਨਾਮ ਪੰਜਾਬ ਦੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇਗਾ, ਭਗਵੰਤ ਸਿੰਘ ਮਾਨ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ। ਤੇ ਉਸ ਤੋਂ ਬਾਅਦ ਭਾਵੇਂ ਸੁਪਰੀਮ ਕੋਰਟ ਤੱਕ ਜਾਣਾ ਪਵੇ, ਇਸ ਮਾਮਲੇ ਦੇ ਉੱਤੇ ਧਾਰਾ 78, 79, 80 ਨੂੰ ਰੱਦ ਕਰਵਾਉਣ ਲਈ ਜਾਣਾ ਜਾਵੇ, ਤਾਂ ਫਿਰ ਇਹ ਮੰਨਿਆ ਜਾਵੇਗਾ ਕਿ ਪੰਜਾਬ ਦੇ ਪਾਣੀਆਂ ਦਾ ਰਾਖਾ ਵਾਕਈ ਭਗਵੰਤ ਮਾਨ ਹੈ। ਨਹੀਂ ਤਾਂ ਭਾਵੇਂ AI ਨਾਲ ਜਿੰਨੀਆਂ ਮਰਜ਼ੀ ਵੀਡੀਓ ਬਣਾ ਲਓ, ਜਿੰਨੀਆਂ ਮਰਜ਼ੀ ਭਗਵੰਤ ਸਿੰਘ ਮਾਨ ਤੋਂ ਗੇਟ ਵਾਲ ਬੰਦ ਕਰਵਾ ਲਓ, ਉਹਦੇ ਨਾਲ ਕੋਈ ਹੱਲ ਨਹੀਂ ਹੋਣਾ। ਹੱਲ ਹੈ ਧਾਰਾ 78, 79, 80 ਦੇ ਖਿਲਾਫ ਮਤਾ ਤੇ ਨਾਲ ਹੀ ਪੰਜਾਬ ਜਿਹੜੀ ਹੈ ਡੈਮ ਸੇਫਟੀ ਐਕਟ 2021 ਦੇ ਖਿਲਾਫ ਮਤਾ। ਡੈਮ ਸੇਫਟੀ ਐਕਟ 2021 ਉਹ ਐਕਟ ਹੈ ਜਿਹਦੇ ਤਹਿਤ ਦੇਸ਼ ਭਰ ਦੇ ਡੈਮਾਂ ਤੇ ਸਾਰਾ ਕੰਟਰੋਲ ਕੇਂਦਰ ਦਾ ਹੋਊਗਾ, ਜਿਹੜਾ ਪਹਿਲਾਂ ਸੂਬਿਆਂ ਦਾ ਹੁੰਦਾ ਸੀ, ਕਿਉਂਕਿ ਪਾਣੀ ਸੂਬਿਆਂ ਦਾ ਵਿਸ਼ਾ ਹੈ, ਰਾਜਾਂ ਦਾ ਵਿਸ਼ਾ ਸੀ। ਪਰ ਕੇਂਦਰ ਨੇ ਜਿਵੇਂ ਉਹ ਹਰ ਇੱਕ ਚੀਜ਼ ਦੇ ਉੱਤੇ ਆਪਣਾ ਅਧਿਕਾਰ ਲੈ ਕੇ ਆਉਂਦੇ ਆ, ਸਿੱਖਿਆ ਨੀਤੀ, ਬਿਜਲੀ ਬਿੱਲ, ਹਰ ਇੱਕ ਚੀਜ਼ ਜਿਹੜਾ ਸੂਬਿਆਂ ਦਾ ਮਸਲਾ ਸੀ ਉਹਨੂੰ ਕੇਂਦਰ ਆਪਣੇ ਕੋਲ ਲਿਜਾਣਾ ਚਾਹੁੰਦਾ ਤੇ ਆਪਣੇ ਕੋਲ ਲਿਜਾ ਕੇ ਇਹਨਾਂ ਡੈਮਾਂ ਨੂੰ ਕਾਰਪੋਰੇਟਾਂ ਨੂੰ ਦੇਣਾ ਚਾਹੁੰਦਾ ਹੈ। ਜੇਕਰ 2021 ਦੇ ਖਿਲਾਫ ਮਤਾ ਨਾ ਲਿਆਂਦਾ ਤਾਂ ਇੱਕ ਗੱਲ ਯਾਦ ਰੱਖਣੀ ਪਊਗੀ ਕਿ ਇਹ ਡੈਮ ਕਿਸੇ ਅੰਬਾਨੀ, ਅਡਾਨੀ, ਬਿਲ ਗੇਟਸ ਜਾਂ ਐਲਨ ਮਸਕ ਦੇ ਹੋਣਗੇ।
ਆਉਣ ਵਾਲੇ ਸਮੇਂ ਦੇ ਵਿੱਚ। ਫਿਰ ਨਾ ਤਾਂ ਪੰਜਾਬ ਨੂੰ ਮੁੱਲ ਤੋਂ ਬਿਨਾਂ ਪਾਣੀ ਮਿਲੇ, ਨਾ ਹਰਿਆਣੇ ਨੂੰ ਮੁੱਲ ਤੋਂ ਬਿਨਾਂ ਪਾਣੀ ਮਿਲੇ ਤੇ ਨਾ ਹੀ ਮਿਲੇ ਕਿਸੇ ਹੋਰ ਸੂਬੇ ਨੂੰ ਮੁੱਲ ਦਿੱਤੇ ਬਿਨਾਂ ਪਾਣੀ। ਪਰ ਜੇਕਰ ਇਹ ਐਕਟ ਦੇ ਖਿਲਾਫ ਮਤਾ ਲੈ ਕੇ ਆਉਂਦੇ ਆ ਤਾਂ ਇਹ ਬਹੁਤ ਵੱਡੀ ਪ੍ਰਾਪਤੀ ਹੋਵੇਗੀ। ਅੱਜ ਸਾਰਿਆਂ ਦੀ ਪਰਖ ਦੀ ਘੜੀ ਹੈ ਸਾਰੀਆਂ ਪਾਰਟੀਆਂ ਲਈ, ਪਰ ਹਾਲੇ ਤੱਕ ਕਿਸੇ ਪਾਰਟੀ ਨੇ ਖੁੱਲ੍ਹ ਕੇ ਇੱਕ ਦੋ ਲੀਡਰਾਂ ਨੂੰ ਛੱਡ ਕੇ ਡੈਮ ਸੇਫਟੀ ਐਕਟ ਦੇ ਖਿਲਾਫ ਨਹੀਂ ਬੋਲੀਆਂ। ਭਗਵੰਤ ਸਿੰਘ ਮਾਨ ਦੇ ਮੂੰਹੋਂ ਵੀ ਡੈਮ ਸੇਫਟੀ ਐਕਟ ਦੇ ਖਿਲਾਫ ਹਾਲੇ ਤੱਕ ਸ਼ਬਦ ਨਹੀਂ ਨਿਕਲਿਆ। ਪਰ ਮੈਨੂੰ ਇਹ ਉਮੀਦ ਹੈ, ਅਸੀਂ ਕਿਉਂਕਿ ਅੱਜ ਹੀ ਗੱਲ ਕਹਿ ਦਈਏ ਕਿ ਭਗਵੰਤ ਸਿੰਘ ਮਾਨ ਨਹੀਂ ਕਰਨਗੇ, ਮਾੜੀ ਗੱਲ ਹੈ। 11 ਵਜੇ ਸੈਸ਼ਨ ਸ਼ੁਰੂ ਹੋਣਾ ਹੈ। ਅਸੀਂ ਉਮੀਦ ਕਰਦੇ ਹਾਂ ਕਿ Bhagwant Singh Mann dam safety act ਦੇ ਖਿਲਾਫ, ਧਾਰਾ 78, 79, 80 ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਣਗੇ ਤੇ ਪੂਰਨ ਤੌਰ ਤੇ ਡੈਮਾਂ ਤੇ ਪੰਜਾਬ ਦਾ ਕੰਟਰੋਲ ਹੋਵੇਗਾ। ਪੰਜਾਬ ਫਿਰ ਆਪਦੀ ਮਰਜ਼ੀ ਕਰੇਗਾ ਇਹਨਾਂ ਪਾਣੀਆਂ ਤੇ ਜਿਹਦਾ ਉਹ ਹੱਕਦਾਰ ਹੈ। ਤੇ ਜੇਕਰ ਭਗਵੰਤ ਸਿੰਘ ਮਾਨ ਨੇ ਮਰਜ਼ੀ ਚੱਲਣ ਲਾ ਦਿੱਤੀ ਤਾਂ ਭਗਵੰਤ ਸਿੰਘ ਮਾਨ ਰਹਿੰਦੀ ਦੁਨੀਆ ਤੱਕ ਪਾਣੀਆਂ ਦੇ ਰਾਖੇ ਦੇ ਨਾਂ ਨਾਲ ਜਾਣੇ ਜਾਣਗੇ। ਉਹ ਰਾਖੇ ਨਹੀਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ, ਉਹ ਨਕਲੀ ਰਾਖੇ ਸੀ, ਉਹਨਾਂ ਨੇ ਪੰਜਾਬ ਦੇ ਨਾਲ ਲੰਮੇ ਲੰਮੇ ਸਮੇਂ ਤੇ ਧੋਖਾ ਕੀਤਾ। ਪਰ ਅੱਜ ਇਸ ਪਰਖ ਦਾ ਸਮਾਂ ਭਗਵੰਤ ਸਿੰਘ ਮਾਨ ਲਈ ਵੀ ਹੈ। ਤੇ ਜੇਕਰ ਇਹ ਦੋ ਧਾਰਾਵਾਂ ਰੱਦ ਨਹੀਂ ਹੁੰਦੀਆਂ, 78, 79, 80 ਤੇ ਡੈਮ ਸੇਫਟੀ ਐਕਟ, ਜੇਕਰ ਅੱਜ ਵਿਧਾਨ ਸਭਾ 'ਚ ਰੱਦ ਨਹੀਂ ਹੁੰਦੇ ਤਾਂ ਭਗਵੰਤ ਸਿੰਘ ਮਾਨ ਦਾ ਨਾਮ ਵੀ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਵਾਂਗ ਉਹਨਾਂ ਕਾਲੇ ਅੱਖਰਾਂ 'ਚ ਲਿਖਿਆ ਜਾਵੇਗਾ ਜਿਨ੍ਹਾਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ। ਤਾਂ ਪਰਖ ਦੀ ਘੜੀ ਹੈ ਸਾਰੀਆਂ ਪਾਰਟੀਆਂ ਦੇ ਲਈ ਕਿ ਉਹ ਡੈਮ ਸੇਫਟੀ ਐਕਟ ਤੇ 78, 79, 80 ਦੀ ਧਾਰਾ ਤੇ ਕੀ ਗੱਲ ਕਰਦੇ ਨੇ। ਇਹ ਹੁਣ ਅੱਜ ਦਾ ਸੈਸ਼ਨ ਦੱਸੇਗਾ। ਸੈਸ਼ਨ ਥੋੜੇ ਸਮੇਂ ਸ਼ੁਰੂ ਹੋਣ ਵਾਲਾ ਹੈ। ਅੱਜ ਸਾਰੇ ਜ਼ਰੂਰ ਸੁਣਿਓ ਤੇ ਦੇਖਿਓ ਕੀ ਤੁਹਾਡੇ ਲੀਡਰ ਤੁਹਾਡੇ ਪਾਣੀਆਂ ਨੂੰ ਬਚਾਉਣ ਲਈ ਉੱਥੇ ਗੱਲ ਕਰਦੇ ਆ, ਕੀ ਤੁਹਾਡੀਆਂ ਚੁਣੇ ਹੋਏ ਐਮਐਲਏ ਤੁਹਾਡੇ ਪਾਣੀਆਂ ਨੂੰ ਬਚਾਉਣ ਲਈ ਉੱਥੇ ਗੱਲ ਕਰਦੇ ਆ। ਇਹ ਆਪਦਾ ਅੱਜ ਦਾ ਵਿਧਾਨ ਸਭਾ ਦਾ ਸੈਸ਼ਨ ਪੰਜਾਬ ਲਈ ਬਹੁਤ ਮਹੱਤਵਪੂਰਨ ਹੈ। ਅੱਜ ਪੰਜਾਬ ਦਾ ਇੱਕ ਬਹੁਤ ਵੱਡਾ ਫੈਸਲਾ ਹੋ ਸਕਦਾ ਹੈ, ਪਰ ਇਹ ਨਾ ਹੋਵੇ ਜਿਵੇਂ ਡਰ ਹੈ ਕਿ 21 ਮਈ ਤੱਕ ਦਾ ਰੌਲਾ ਰਹਿ ਜਾਵੇ ਤੇ ਉਸ ਤੋਂ ਬਾਅਦ ਫਿਰ ਪਾਣੀ ਲਗਾਤਾਰ ਪੰਜਾਬ ਦਾ ਲੁੱਟਿਆ ਜਾਵੇ।